ਜੈ ਜੈ ਜਗਦੰਬੇ ਮਾਂ, ਜੈ ਜੈ ਮਾਤਾ ਲਕਸ਼ਮੀ ਰਾਣੀ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਸੋਨੇ ਚਾਂਦੀ ਧਨ ਦੀ ਦਾਨੀ, ਭਗਤ ਜਨਾਂ ਉੱਤੇ ਕਿਰਪਾ ਧਾਰੀ, ਗਰੀਬ ਨਿਵਾਜ ਸਦਾ ਸੁਖਕਾਰੀ। ਧਰਮ ਰੂਪ ਧਨ ਦੀ ਅਵਤਾਰੀ, ਚਰਨ ਧਿਆਏ ਤਰੈ ਸੰਸਾਰੀ। ਮੰਗਲ ਕਿਰਨ ਤਿਹਾ ਉਜਿਆਰਾ, ਜਿਥੇ ਲਕਸ਼ਮੀ ਨਾਮ ਪਿਆਰਾ। ਜੋ ਭਗਤ ਸਿਮਰੈ ਨਾਮ ਤੁਮਾਰਾ, ਉਸ ਦਾ ਕਰਮ ਬਣੈ ਸੁਭ ਚਾਰਾ। ਘਰ ਘਰ ਰਾਸ ਭਰੇ ਅਨਾਜੀ, ਕਿਰਪਾ ਨਾਲ ਤਰੈ ਪਰਵਾਰ ਜੀ। ਚਰਨ ਧਰੈ ਜਿਹਵਾ ਗਾਵੈ ਨਾਮਾ, ਮਿਟ ਜਾਵੈ ਉਸ ਦਾ ਹਰ ਗਮ ਕਾਲਾ। ਸੋਨੇ ਚਾਂਦੀ ਮੋਤੀ ਮਾਨਕ, ਦਿੰਦੀ ਮਾਤਾ ਲਕਸ਼ਮੀ ਰਾਨਕ। ਜਿਸ ਉਤੇ ਕਿਰਪਾ ਤੇਰੀ ਹੋਵੈ, ਉਹ ਦਿਨ ਰਾਤ ਸੁਖੀ ਮਨ ਹੋਵੈ। ਧਨ ਦੌਲਤ ਆਪੇ ਆਵੇ, ਦੁੱਖ ਰੋਗ ਸਭ ਦੂਰ ਭਜਾਵੇ। ਤੂੰ ਹੈ ਸਰਬ ਧਨ ਦੀ ਮਾਲਕ, ਤੇਰੇ ਦਰ ਤੇ ਨਿਵੈ ਹਰ ਚਾਲਕ। ਤੇਰੇ ਦਰ ਤੇ ਨਿਵੈ ਹਰ ਚਾਲਕ, ਮੰਗੈ ਜੋ ਵੀ ਤੇਰੇ ਦਰਬਾਰ, ਭਰੇ ਹੱਥਾਂ ਨਾਲ ਜਾਵੈ ਸਾਰ। ਲਕਸ਼ਮੀ ਨਾਮ ਜਪੈ ਜੋ ਮਨੁੱਖਾ, ਉਹ ਪਾਵੈ ਧਨ ਅਨੰਤ ਸੁਖਾ। ਜਿਹੜਾ ਧਿਆਵੈ ਪ੍ਰੇਮ ਸਹਿਤਾ, ਉਸ ਦੇ ਦਰ ਤੇ ਰੁਕੇ ਨਾ ਭਿੱਖਾ। ਕਰਮੀ ਪਾਵੈ ਜੋ ਤੂੰ ਚਾਹੀ, ਕਿਰਪਾ ਨਾਲ ਤੂੰ ਆਪ ਨਿਵਾਹੀ। ਜਿਹੜਾ ਰਾਤ ਦਿਨ ਧਿਆਵੈ ਤੈਨੂੰ, ਉਸ ਦੇ ਦੁਆਰ ਸੋਨਾ ਵਰਸੈ ਜੈਨੂੰ। ਗਰੀਬ ਜਨ ਤੂੰ ਧਨ ਦੀ ਮਾਤਾ, ਤੂੰ ਹੀ ਕਰਦੀ ਸਭ ਦੀ ਖਾਤਾ। ਜਿਸ ਕੋਲ ਕੁਝ ਨਹੀਂ ਸੰਸਾਰਾ, ਉਹ ਤੂੰ ਭਰਦੀ ਅਨਾਜ ਭੰਡਾਰਾ। ਤੂੰ ਹੈ ਦਇਆ ਦੀ ਸਰੋਵਰੀ, ਜਿਸ ਉੱਤੇ ਕਿਰਪਾ ਤੇਰੀ ਪੂਰੀ। ਧਨ ਦੇ ਕੇ ਤੂੰ ਮਨੁੱਖ ਰਜਾਵੀਂ, ਸੇਵਾ ਨਾਲ ਤੂੰ ਮਨੁੱਖ ਤਰਾਵੀਂ। ਲਕਸ਼ਮੀ ਰਾਣੀ ਰਾਜ ਅਧਾਰੀ, ਧਨ ਜੋਗ ਦੀ ਤੂੰ ਮੁਰਾਰੀ। ਰਾਜਾਂ ਰਾਜ ਤੂੰ ਆਪ ਕਰਾਵੀਂ, ਭਗਤਾਂ ਨੂੰ ਤੂੰ ਸਿੰਘਾਸਨ ਦਿਵਾਵੀਂ। ਤੇਰਾ ਨਾਮ ਲੈ ਜੋ ਉੱਠਦਾ, ਉਹ ਕਦੇ ਨਾ ਦੁਖੀ ਰਹਿ ਮੁੜਦਾ। ਤੇਰੀ ਜੋਤ ਅਗੰਮ ਅਪਾਰਾ, ਜਗ ਮਾਂ ਤੂੰ ਨਿਰਮਲ ਤਾਰਾ।
ਜਿੱਥੈ ਤੂੰ ਪ੍ਰਸੰਨ ਹੋਈ ਮਾਂ, ਉਥੇ ਭਗਤਾਂ ਦੇ ਫੂਲ ਖਿੜਾ। ਘਰ ਘਰ ਸੁਖ ਦੀ ਲਹਿਰ ਚੱਲੈ, ਸੋਨਾ ਚਾਂਦੀ ਵਰਸੈ ਭੱਲੈ। ਕੋਈ ਮੰਗੈ ਧਨ, ਕੋਈ ਸੰਤਾਨ, ਸਭਨ ਮਿਲੈ ਤੇਰਾ ਪਰਵਾਨ। ਤੂੰ ਦਇਆਲ ਤੇ ਅਤ ਸੁਹਾਵਣੀ, ਸੋਨੇ ਵਰਗੀ ਰੂਪ ਨਿਰਾਵਣੀ। ਜਾਗੇ ਜਿਹੜਾ ਰਾਤ ਧਿਆਵੇ, ਲਕਸ਼ਮੀ ਨਾਮ ਅਰਦਾਸ ਬਨਾਵੇ। ਉਸ ਦੇ ਘਰ ਜੋਤ ਜਗਾਵੇ, ਧਨ ਦਾ ਸਾਗਰ ਆਪ ਉਪਾਵੇ। ਤੂੰ ਹੀ ਕਿਰਪਾ ਕਰਦੀ ਮਾਤ ਸੁਹਾਈ, ਤੂੰ ਰਖਵਾਲੀ ਭਗਤਨ ਦੀ ਮਾਈ। ਕੋਈ ਮੰਗੇ ਪਾਲੇ ਪ੍ਰੇਮ, ਤੂੰ ਦੇਵੇ 10 ਗੁਣਾ ਤੁਰੰਤ ਨੇਮ। ਸੰਤ ਜਨਾਂ ਦੇ ਚਰਨ ਤੂੰ ਧੋਵੇ, ਉਹਨਾਂ ਦੀ ਸੰਗਤ ਮਹਿਮਾ ਜੋਵੇ। ਜਿੱਥੇ ਨਾਮ ਤੇਰਾ ਗਾਇਆ ਜਾਵੇ, ਉਥੇ ਦੁੱਖ ਕਦੇ ਨਾ ਆਵੇ। ਧਨ ਤੇਰੇ ਦਰ ਤੇ ਰਹੇ ਬਹਾਰਾ, ਕੋਈ ਨਾ ਰਹੇ ਉਜਾੜ ਅਵਾਰਾ। ਲਕਸ਼ਮੀ ਮਾਂ ਜੱਗ ਦੀ ਥੰਮ ਹੈ, ਭਗਤਾਂ ਦੀ ਤੂੰ ਸੱਚੀ ਦਮ ਹੈ। ਸੱਚ ਤੇਰਾ ਦਰ, ਸੱਚ ਤੇਰਾ ਨਾਮ, ਸੱਚੇ ਭਗਤਾਂ ਨੂੰ ਕਰੇ ਪ੍ਰਵਾਨ। ਧਨ ਕਦੇ ਘਟੇ ਨਾ ਤੇਰੇ ਸਿਮਰਨ ਨਾਲ, ਜੱਗ ਤਰੇ ਤੇਰੇ ਨਾਮ ਦੀ ਚਾਲ। ਸੋਨਾ ਚਾਂਦੀ ਤੂੰ ਆਪ ਵਿਠਾਈ, ਜਿਹੜਾ ਤੈਨੂੰ ਬੁਲਾਵੇ ਮਾਈ। ਤੇਰੇ ਦਰ ਤੇ ਨਿਰਭਉ ਹੋਈਐ, ਭਗਤਾਂ ਦਾ ਧਨ ਤੂੰ ਦੋ ਹੋਈਐ। ਜੋ ਜੋ ਮੰਗੈ ਸੋ ਸੋ ਪਾਵੈ, ਤੇਰੀ ਕਿਰਪਾ ਸਭ ਦਿਲ ਸੁਖਾਵੈ। ਕਦੇ ਨਾ ਘਾਟ ਤੈਥੋਂ ਆਵੇ, ਜਿਹੜਾ ਸਿਮਰੈ ਉਹ ਤਰ ਜਾਵੇ। ਧਨ ਦੀ ਸਾਗਰ ਤੂੰ ਅਤ ਡੂੰਘੀ, ਮਿਟਾ ਦੁੱਖਾਂ ਦੀ ਜਾਲੀ ਲੂੰਗੀ। ਜਿਸ ਘਰ ਆਵੇ ਤੇਰੀ ਜੋਤ, ਉਥੇ ਸਦਾ ਰਹੇ ਸੁਖ ਮੋਤ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਭਗਤ ਜਨਾਂ ਦੀ ਤੂੰ ਦਿਲ ਦੀ ਜਾਨੀ। ਧਨ ਦੀ ਵਰਖਾ ਤੂੰ ਕਰਦੀ ਮਾਂ, ਸੋਨਾ ਚਾਂਦੀ ਲਿਆਵੇ ਘਰਾਂ। ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ।
ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ। ਜੈ ਜੈ ਜਗਦੰਬੇ ਮਾਂ, ਜੈ ਜੈ ਮਾਤਾ ਲਕਸ਼ਮੀ ਰਾਣੀ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਸੋਨੇ ਚਾਂਦੀ ਧਨ ਦੀ ਦਾਨੀ, ਭਗਤ ਜਨਾਂ ਉੱਤੇ ਕਿਰਪਾ ਧਾਰੀ, ਗਰੀਬ ਨਿਵਾਜ ਸਦਾ ਸੁਖਕਾਰੀ। ਧਰਮ ਰੂਪ ਧਨ ਦੀ ਅਵਤਾਰੀ, ਚਰਨ ਧਿਆਏ ਤਰੈ ਸੰਸਾਰੀ। ਮੰਗਲ ਕਿਰਨ ਤਿਹਾ ਉਜਿਆਰਾ, ਜਿੱਥੇ ਲਕਸ਼ਮੀ ਨਾਮ ਪਿਆਰਾ। ਜੋ ਭਗਤ ਸਿਮਰੈ ਨਾਮ ਤੁਮਾਰਾ, ਉਸ ਦਾ ਕਰਮ ਬਣੈ ਸੁਭ ਚਾਰਾ। ਘਰ ਘਰ ਰਾਸ ਭਰੇ ਅਨਾਜੀ, ਕਿਰਪਾ ਨਾਲ ਤਰੈ ਪਰਵਾਰ ਜੀ। ਚਰਨ ਧਰੈ ਜਿਹਵਾ ਗਾਵੈ ਨਾਮਾ, ਮਿਟ ਜਾਵੈ ਉਸ ਦਾ ਹਰ ਗਮ ਕਾਲਾ। ਸੋਨੇ ਚਾਂਦੀ ਮੋਤੀ ਮਾਨਕ, ਦਿੰਦੀ ਮਾਤਾ ਲਕਸ਼ਮੀ ਰਾਨਕ। ਜਿਸ ਉਤੇ ਕਿਰਪਾ ਤੇਰੀ ਹੋਵੈ, ਉਹ ਦਿਨ ਰਾਤ ਸੁਖੀ ਮਨ ਹੋਵੈ। ਧਨ ਦੌਲਤ ਆਪੇ ਆਵੇ, ਦੁਖ ਰੋਗ ਸਭ ਦੂਰ ਭਜਾਵੇ। ਤੂੰ ਹੈ ਸਰਬ ਧਨ ਦੀ ਮਾਲਕ, ਤੇਰੇ ਦਰ ਤੇ ਨਿਵੈ ਹਰ ਚਾਲਕ। ਤੇਰੇ ਦਰ ਤੇ ਨਿਵੈ ਹਰ ਚਾਲਕ, ਮੰਗੈ ਜੋ ਵੀ ਤੇਰੇ ਦਰਬਾਰ, ਭਰੇ ਹੱਥਾਂ ਨਾਲ ਜਾਵੈ ਸਾਰ। ਲਕਸ਼ਮੀ ਨਾਮ ਜਪੈ ਜੋ ਮਨੁੱਖਾ, ਉਹ ਪਾਵੈ ਧਨ ਅਨੰਤ ਸੁਖਾ। ਜਿਹੜਾ ਧਿਆਵੈ ਪ੍ਰੇਮ ਸਹਿਤਾ, ਉਸ ਦੇ ਦਰ ਤੇ ਰੁਕੇ ਨਾ ਭਿੱਖਾ। ਕਰਮੀ ਪਾਵੈ ਜੋ ਤੂੰ ਚਾਹੀ, ਕਿਰਪਾ ਨਾਲ ਤੂੰ ਆਪ ਨਿਵਾਹੀ। ਜਿਹੜਾ ਰਾਤ ਦਿਨ ਧਿਆਵੈ ਤੈਨੂੰ, ਉਸ ਦੇ ਦੁਆਰ ਸੋਨਾ ਵਰਸੈ ਜੈਨੂੰ। ਗਰੀਬ ਜਨ ਤੂੰ ਧਨ ਦੀ ਮਾਤਾ, ਤੂੰ ਹੀ ਕਰਦੀ ਸਭ ਦੀ ਖਾਤਾ। ਜਿਸ ਕੋਲ ਕੁਝ ਨਹੀਂ ਸੰਸਾਰਾ, ਉਹ ਤੂੰ ਭਰਦੀ ਅਨਾਜ ਭੰਡਾਰਾ। ਤੂੰ ਹੈ ਦਇਆ ਦੀ ਸਰੋਵਰੀ, ਜਿਸ ਉੱਤੇ ਕਿਰਪਾ ਤੇਰੀ ਪੂਰੀ। ਧਨ ਦੇ ਕੇ ਤੂੰ ਮਨੁੱਖ ਰਜਾਵੀਂ, ਸੇਵਾ ਨਾਲ ਤੂੰ ਮਨੁੱਖ ਤਰਾਵੀਂ।
ਲਕਸ਼ਮੀ ਰਾਣੀ ਰਾਜ ਆਧਾਰੀ, ਧਨ ਜੋਗ ਦੀ ਤੂੰ ਮੁਰਾਰੀ। ਰਾਜਾਂ ਰਾਜ ਤੂੰ ਆਪ ਕਰਾਵੇ, ਭਗਤਾਂ ਨੂੰ ਤੂੰ ਸਿੰਘਾਸਨ ਦਿਵਾਵੇ। ਤੇਰਾ ਨਾਮ ਲੈ ਜੋ ਉੱਠਦਾ, ਉਹ ਕਦੇ ਨਾ ਦੁਖੀ ਰਹਿ ਮੁੜਦਾ। ਤੇਰੀ ਜੋਤ ਅਗੰਮ ਅਪਾਰਾ, ਜਗ ਮਾਂ ਤੂੰ ਨਿਰਮਲ ਤਾਰਾ। ਜਿੱਥੈ ਤੂੰ ਪ੍ਰਸੰਨ ਹੋਈ ਮਾਂ, ਉਥੇ ਭਗਤਾਂ ਦੇ ਫੂਲ ਖਿੜਾ। ਘਰ ਘਰ ਸੁਖ ਦੀ ਲਹਿਰ ਚੱਲੈ, ਸੋਨਾ ਚਾਂਦੀ ਵਰਸੈ ਭੱਲੈ। ਕੋਈ ਮੰਗੈ ਧਨ, ਕੋਈ ਸੰਤਾਨ, ਸਭਨ ਮਿਲੈ ਤੇਰਾ ਪਰਵਾਨ। ਤੂੰ ਦਇਆਲ ਤੇ ਅਤ ਸੁਹਾਵਣੀ, ਸੋਨੇ ਵਰਗੀ ਰੂਪ ਨਿਰਾਵਣੀ। ਜਾਗੇ ਜਿਹੜਾ ਰਾਤ ਧਿਆਵੇ, ਲਕਸ਼ਮੀ ਨਾਮ ਅਰਦਾਸ ਬਨਾਵੇ। ਉਸ ਦੇ ਘਰ ਜੋਤ ਜਗਾਵੇ, ਧਨ ਦਾ ਸਾਗਰ ਆਪ ਉਪਾਵੇ। ਤੂੰ ਹੀ ਕਿਰਪਾ ਕਰਦੀ ਮਾਤ ਸੁਹਾਈ, ਤੂੰ ਰਖਵਾਲੀ ਭਗਤਨ ਦੀ ਮਾਈ। ਕੋਈ ਮੰਗੇ ਪਾਲੇ ਪ੍ਰੇਮ, ਤੂੰ ਦੇਵੇ 10 ਗੁਣਾ ਤੁਰੰਤ ਨੇਮ। ਸੰਤ ਜਨਾਂ ਦੇ ਚਰਨ ਤੂੰ ਧੋਵੇ, ਉਹਨਾਂ ਦੀ ਸੰਗਤ ਮਹਿਮਾ ਜੋਵੇ। ਜਿੱਥੇ ਨਾਮ ਤੇਰਾ ਗਾਇਆ ਜਾਵੇ, ਉਥੇ ਦੁੱਖ ਕਦੇ ਨਾ ਆਵੇ। ਧਨ ਤੇਰੇ ਦਰ ਤੇ ਰਹੇ ਬਹਾਰਾ, ਕੋਈ ਨਾ ਰਹੇ ਉਜਾੜ ਅਵਾਰਾ। ਲਕਸ਼ਮੀ ਮਾਂ ਜੱਗ ਦੀ ਥੰਮ ਹੈ, ਭਗਤਾਂ ਦੀ ਤੂੰ ਸੱਚੀ ਦਮ ਹੈ। ਸੱਚ ਤੇਰਾ ਦਰ, ਸੱਚ ਤੇਰਾ ਨਾਮ, ਸੱਚੇ ਭਗਤਾਂ ਨੂੰ ਕਰੇ ਪ੍ਰਵਾਨ। ਧਨ ਕਦੇ ਘਟੇ ਨਾ ਤੇਰੇ ਸਿਮਰਨ ਨਾਲ, ਜੱਗ ਤਰੇ ਤੇਰੇ ਨਾਮ ਦੀ ਚਾਲ। ਸੋਨਾ ਚਾਂਦੀ ਤੂੰ ਆਪ ਵਿਠਾਈ, ਜਿਹੜਾ ਤੈਨੂੰ ਬੁਲਾਵੇ ਮਾਈ। ਤੇਰੇ ਦਰ ਤੇ ਨਿਰਭਉ ਹੋਈਐ, ਭਗਤਾਂ ਦਾ ਧਨ ਤੂੰ ਦੋਹੋਈਐ। ਜੋ ਜੋ ਮੰਗੈ ਸੋ ਸੋ ਪਾਵੈ, ਤੇਰੀ ਕਿਰਪਾ ਸਭ ਦਿਲ ਸੁਖਾਵੈ। ਕਦੇ ਨਾ ਘਾਟ ਤੈਥੋਂ ਆਵੇ, ਜਿਹੜਾ ਸਿਮਰੈ ਉਹ ਤਰ ਜਾਵੇ। ਧਨ ਦੀ ਸਾਗਰ ਤੂੰ ਅਤ ਡੂੰਘੀ, ਮਿਟਾ ਦੁੱਖਾਂ ਦੀ ਜਾਲੀ ਲੂੰਗੀ। ਜਿਸ ਘਰ ਆਵੇ ਤੇਰੀ ਜੋਤ, ਉਥੇ ਸਦਾ ਰਹੇ ਸੁਖ ਮੋਤ।
ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਭਗਤ ਜਨਾਂ ਦੀ ਤੂੰ ਦਿਲ ਦੀ ਜਾਨੀ। ਧਨ ਦੀ ਵਰਖਾ ਤੂੰ ਕਰਦੀ ਮਾਂ, ਸੋਨਾ ਚਾਂਦੀ ਲਿਆਵੇ ਘਰਾਂ। ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ। ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ। ਜੈ ਜੈ ਜਗਦੰਬੇ ਮਾਂ, ਜੈ ਜੈ ਮਾਤਾ ਲਕਸ਼ਮੀ ਰਾਣੀ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਸੋਨੇ ਚਾਂਦੀ ਧਨ ਦੀ ਦਾਨੀ। ਭਗਤ ਜਨਾਂ ਉੱਤੇ ਕਿਰਪਾ ਧਾਰੀ, ਗਰੀਬ ਨਿਵਾਜ ਸਦਾ ਸੁਖਕਾਰੀ। ਧਰਮ ਰੂਪ ਧਨ ਦੀ ਅਵਤਾਰੀ, ਚਰਨ ਧਿਆਏ ਤਰੈ ਸੰਸਾਰੀ। ਮੰਗਲ ਕਿਰਨ ਤਿਹਾ ਉਜਿਆਰਾ, ਜਿੱਥੇ ਲਕਸ਼ਮੀ ਨਾਮ ਪਿਆਰਾ। ਜੋ ਭਗਤ ਸਿਮਰੈ ਨਾਮ ਤੁਮਾਰਾ, ਉਸ ਦਾ ਕਰਮ ਬਣੈ ਸੁਭ ਚਾਰਾ। ਘਰ ਘਰ ਰਾਸ ਭਰੇ ਅਨਾਜੀ, ਕਿਰਪਾ ਨਾਲ ਤਰੈ ਪਰਵਾਰ ਜੀ। ਚਰਨ ਧਰੈ ਜਿਹਵਾ ਗਾਵੈ ਨਾਮਾ, ਮਿਟ ਜਾਵੈ ਉਸ ਦਾ ਹਰ ਗਮ ਕਾਲਾ। ਸੋਨੇ ਚਾਂਦੀ ਮੋਤੀ ਮਾਨਕ, ਦਿੰਦੀ ਮਾਤਾ ਲਕਸ਼ਮੀ ਰਾਨਕ। ਜਿਸ ਉਤੇ ਕਿਰਪਾ ਤੇਰੀ ਹੋਵੈ, ਉਹ ਦਿਨ ਰਾਤ ਸੁਖੀ ਮਨ ਹੋਵੈ। ਧਨ ਦੌਲਤ ਆਪੇ ਆਵੇ, ਦੁਖ ਰੋਗ ਸਭ ਦੂਰ ਭਜਾਵੇ। ਤੂੰ ਹੈ ਸਰਬ ਧਨ ਦੀ ਮਾਲਕ, ਤੇਰੇ ਦਰ ਤੇ ਨਿਵੈ ਹਰ ਚਾਲਕ। ਤੇਰੇ ਦਰ ਤੇ ਨਿਵੈ ਹਰ ਚਾਲਕ, ਮੰਗੈ ਜੋ ਵੀ ਤੇਰੇ ਦਰਬਾਰ, ਭਰੇ ਹੱਥਾਂ ਨਾਲ ਜਾਵੈ ਸਾਰ। ਲਕਸ਼ਮੀ ਨਾਮ ਜਪੈ ਜੋ ਮਨੁੱਖਾ, ਉਹ ਪਾਵੈ ਧਨ ਅਨੰਤ ਸੁਖਾ। ਜਿਹੜਾ ਧਿਆਵੈ ਪ੍ਰੇਮ ਸਹਿਤਾ, ਉਸ ਦੇ ਦਰ ਤੇ ਰੁਕੇ ਨਾ ਭਿੱਖਾ। ਕਰਮੀ ਪਾਵੈ ਜੋ ਤੂੰ ਚਾਹੀ, ਕਿਰਪਾ ਨਾਲ ਤੂੰ ਆਪ ਨਿਵਾਹੀ। ਜਿਹੜਾ ਰਾਤ ਦਿਨ ਧਿਆਵੈ ਤੈਨੂੰ, ਉਸ ਦੇ ਦੁਆਰ ਸੋਨਾ ਵਰਸੈ ਜੈਨੂੰ। ਗਰੀਬ ਜਨ ਤੂੰ ਧਨ ਦੀ ਮਾਤਾ, ਤੂੰ ਹੀ ਕਰਦੀ ਸਭ ਦੀ ਖਾਤਾ।
ਜਿਸ ਕੋਲ ਕੁਝ ਨਹੀਂ ਸੰਸਾਰਾ, ਉਹ ਤੂੰ ਭਰਦੀ ਅਨਾਜ ਭੰਡਾਰਾ। ਤੂੰ ਹੈ ਦਇਆ ਦੀ ਸਰੋਵਰੀ, ਜਿਸ ਉੱਤੇ ਕਿਰਪਾ ਤੇਰੀ ਪੂਰੀ। ਧਨ ਦੇ ਕੇ ਤੂੰ ਮਨੁੱਖ ਰਜਾਵੇਂ, ਸੇਵਾ ਨਾਲ ਤੂੰ ਮਨੁੱਖ ਤਰਾਵੇਂ। ਲਕਸ਼ਮੀ ਰਾਣੀ ਰਾਜ ਆਧਾਰੀ, ਧਨ ਜੋਗ ਦੀ ਤੂੰ ਮੁਰਾਰੀ। ਰਾਜਾਂ ਰਾਜ ਤੂੰ ਆਪ ਕਰਾਵੇ, ਭਗਤਾਂ ਨੂੰ ਤੂੰ ਸਿੰਘਾਸਨ ਦਿਵਾਵੇ। ਤੇਰਾ ਨਾਮ ਲੈ ਜੋ ਉੱਠਦਾ, ਉਹ ਕਦੇ ਨਾ ਦੁਖੀ ਰਹਿ ਮੁੜਦਾ। ਤੇਰੀ ਜੋਤ ਅਗੰਮ ਅਪਾਰਾ, ਜਗ ਮਾਂ ਤੂੰ ਨਿਰਮਲ ਤਾਰਾ। ਜਿੱਥੈ ਤੂੰ ਪ੍ਰਸੰਨ ਹੋਈ ਮਾਂ, ਉਥੇ ਭਗਤਾਂ ਦੇ ਫੂਲ ਖਿੜਾ। ਘਰ ਘਰ ਸੁਖ ਦੀ ਲਹਿਰ ਚੱਲੈ, ਸੋਨਾ ਚਾਂਦੀ ਵਰਸੈ ਭੱਲੈ। ਕੋਈ ਮੰਗੈ ਧਨ, ਕੋਈ ਸੰਤਾਨ, ਸਭਨ ਮਿਲੈ ਤੇਰਾ ਪਰਵਾਨ। ਤੂੰ ਦਇਆਲ ਤੇ ਅਤ ਸੁਹਾਵਣੀ, ਸੋਨੇ ਵਰਗੀ ਰੂਪ ਨਿਰਾਵਣੀ। ਜਾਗੇ ਜਿਹੜਾ ਰਾਤ ਧਿਆਵੇ, ਲਕਸ਼ਮੀ ਨਾਮ ਅਰਦਾਸ ਬਨਾਵੇ। ਉਸ ਦੇ ਘਰ ਜੋਤ ਜਗਾਵੇ, ਧਨ ਦਾ ਸਾਗਰ ਆਪ ਉਪਾਵੇ। ਤੂੰ ਹੀ ਕਿਰਪਾ ਕਰਦੀ ਮਾਤ ਸੁਹਾਈ, ਤੂੰ ਰਖਵਾਲੀ ਭਗਤਨ ਦੀ ਮਾਈ। ਕੋਈ ਮੰਗੇ ਪਾਲੇ ਪ੍ਰੇਮ, ਤੂੰ ਦੇਵੇ 10 ਗੁਣਾ ਤੁਰੰਤ ਨੇਮ। ਸੰਤ ਜਨਾਂ ਦੇ ਚਰਨ ਤੂੰ ਧੋਵੇ, ਉਹਨਾਂ ਦੀ ਸੰਗਤ ਮਹਿਮਾ ਜੋਵੇ। ਜਿੱਥੇ ਨਾਮ ਤੇਰਾ ਗਾਇਆ ਜਾਵੇ, ਉਥੇ ਦੁੱਖ ਕਦੇ ਨਾ ਆਵੇ। ਧਨ ਤੇਰੇ ਦਰ ਤੇ ਰਹੇ ਬਹਾਰਾ, ਕੋਈ ਨਾ ਰਹੇ ਉਜਾੜ ਅਵਾਰਾ। ਲਕਸ਼ਮੀ ਮਾਂ ਜੱਗ ਦੀ ਥੰਮ ਹੈ, ਭਗਤਾਂ ਦੀ ਤੂੰ ਸੱਚੀ ਦਮ ਹੈ। ਸੱਚ ਤੇਰਾ ਦਰ, ਸੱਚ ਤੇਰਾ ਨਾਮ, ਸੱਚੇ ਭਗਤਾਂ ਨੂੰ ਕਰੇ ਪ੍ਰਵਾਨ। ਧਨ ਕਦੇ ਘਟੇ ਨਾ ਤੇਰੇ ਸਿਮਰਨ ਨਾਲ, ਜਗ ਤਰੇ ਤੇਰੇ ਨਾਮ ਦੀ ਚਾਲ। ਸੋਨਾ ਚਾਂਦੀ ਤੂੰ ਆਪ ਵਿਠਾਈ, ਜਿਹੜਾ ਤੈਨੂੰ ਬੁਲਾਵੇ ਮਾਈ। ਤੇਰੇ ਦਰ ਤੇ ਨਿਰਭਉ ਹੋਈਐ, ਭਗਤਾਂ ਦਾ ਧਨ ਤੂੰ ਦੋ ਹੋਈਐ।
ਜੋ ਜੋ ਮੰਗੈ ਸੋ ਸੋ ਪਾਵੈ, ਤੇਰੀ ਕਿਰਪਾ ਸਭ ਦਿਲ ਸੁਖਾਵੈ। ਕਦੇ ਨਾ ਘਾਟ ਤੈਥੋਂ ਆਵੇ, ਜਿਹੜਾ ਸਿਮਰੈ ਉਹ ਤਰ ਜਾਵੇ। ਧਨ ਦੀ ਸਾਗਰ ਤੂੰ ਅਤ ਡੂੰਘੀ, ਮਿਟਾ ਦੁੱਖਾਂ ਦੀ ਜਾਲੀ ਲੂੰਗੀ। ਜਿਸ ਘਰ ਆਵੇ ਤੇਰੀ ਜੋਤ, ਉਥੇ ਸਦਾ ਰਹੇ ਸੁਖ ਮੋਤ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਭਗਤ ਜਨਾਂ ਦੀ ਤੂੰ ਦਿਲ ਦੀ ਜਾਨੀ। ਧਨ ਦੀ ਵਰਖਾ ਤੂੰ ਕਰਦੀ ਮਾਂ, ਸੋਨਾ ਚਾਂਦੀ ਲਿਆਵੇ ਘਰਾਂ। ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ। ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ। ਜੈ ਜੈ ਜਗਦੰਬੇ ਮਾਂ, ਜੈ ਜੈ ਮਾਤਾ ਲਕਸ਼ਮੀ ਰਾਣੀ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਸੋਨੇ ਚਾਂਦੀ ਧਨ ਦੀ ਦਾਨੀ। ਭਗਤ ਜਨਾਂ ਉੱਤੇ ਕਿਰਪਾ ਧਾਰੀ, ਗਰੀਬ ਨਿਵਾਜ ਸਦਾ ਸੁਖਕਾਰੀ। ਧਰਮ ਰੂਪ ਧਨ ਦੀ ਅਵਤਾਰੀ, ਚਰਨ ਧਿਆਏ ਤਰੈ ਸੰਸਾਰੀ। ਮੰਗਲ ਕਿਰਨ ਤਿਹਾ ਉਜਿਆਰਾ, ਜਿਥੇ ਲਕਸ਼ਮੀ ਨਾਮ ਪਿਆਰਾ। ਜੋ ਭਗਤ ਸਿਮਰੈ ਨਾਮ ਤੁਮਾਰਾ, ਉਸ ਦਾ ਕਰਮ ਬਣੈ ਸੁਭ ਚਾਰਾ। ਘਰ ਘਰ ਰਾਸ ਭਰੇ ਅਨਾਜੀ, ਕਿਰਪਾ ਨਾਲ ਤਰੈ ਪਰਵਾਰ ਜੀ। ਚਰਨ ਧਰੈ ਜਿਹਵਾ ਗਾਵੈ ਨਾਮਾ, ਮਿਟ ਜਾਵੈ ਉਸ ਦਾ ਹਰ ਗਮ ਕਾਲਾ। ਸੋਨੇ ਚਾਂਦੀ ਮੋਤੀ ਮਾਨਕ, ਦਿੰਦੀ ਮਾਤਾ ਲਕਸ਼ਮੀ ਰਾਨਕ। ਜਿਸ ਉਤੇ ਕਿਰਪਾ ਤੇਰੀ ਹੋਵੈ, ਉਹ ਦਿਨ ਰਾਤ ਸੁਖੀ ਮਨ ਹੋਵੈ। ਧਨ ਦੌਲਤ ਆਪੇ ਆਵੇ, ਦੁਖ ਰੋਗ ਸਭ ਦੂਰ ਭਜਾਵੇ। ਤੂੰ ਹੈ ਸਰਬ ਧਨ ਦੀ ਮਾਲਕ, ਤੇਰੇ ਦਰ ਤੇ ਨਿਵੈ ਹਰ ਚਾਲਕ। ਤੇਰੇ ਦਰ ਤੇ ਨਿਵੈ ਹਰ ਚਾਲਕ, ਮੰਗੈ ਜੋ ਵੀ ਤੇਰੇ ਦਰਬਾਰ, ਭਰੇ ਹੱਥਾਂ ਨਾਲ ਜਾਵੈ ਸਾਰ। ਲਕਸ਼ਮੀ ਨਾਮ ਜਪੈ ਜੋ ਮਨੁੱਖਾ, ਉਹ ਪਾਵੈ ਧਨ ਅਨੰਤ ਸੁਖਾ।
ਜਿਹੜਾ ਧਿਆਵੈ ਪ੍ਰੇਮ ਸਹਿਤਾ, ਉਸ ਦੇ ਦਰ ਤੇ ਰੁਕੇ ਨਾ ਭਿੱਖਾ। ਕਰਮੀ ਪਾਵੈ ਜੋ ਤੂੰ ਚਾਹੀ, ਕਿਰਪਾ ਨਾਲ ਤੂੰ ਆਪ ਨਿਵਾਹੀ। ਜਿਹੜਾ ਰਾਤ ਦਿਨ ਧਿਆਵੈ ਤੈਨੂੰ, ਉਸ ਦੇ ਦੁਆਰ ਸੋਨਾ ਵਰਸੈ ਜੈਨੂੰ। ਗਰੀਬ ਜਨ ਤੂੰ ਧਨ ਦੀ ਮਾਤਾ, ਤੂੰ ਹੀ ਕਰਦੀ ਸਭ ਦੀ ਖਾਤਾ। ਜਿਸ ਕੋਲ ਕੁਝ ਨਹੀਂ ਸੰਸਾਰਾ, ਉਹ ਤੂੰ ਭਰਦੀ ਅਨਾਜ ਭੰਡਾਰਾ। ਤੂੰ ਹੈ ਦਇਆ ਦੀ ਸਰੋਵਰੀ, ਜਿਸ ਉੱਤੇ ਕਿਰਪਾ ਤੇਰੀ ਪੂਰੀ। ਧਨ ਦੇ ਕੇ ਤੂੰ ਮਨੁੱਖ ਰਜਾਵੀਂ, ਸੇਵਾ ਨਾਲ ਤੂੰ ਮਨੁੱਖ ਤਰਾਵੀਂ। ਲਕਸ਼ਮੀ ਰਾਣੀ ਰਾਜ ਆਧਾਰੀ, ਧਨ ਜੋਗ ਦੀ ਤੂੰ ਮੁਰਾਰੀ। ਰਾਜਾਂ ਰਾਜ ਤੂੰ ਆਪ ਕਰਾਵੀਂ, ਭਗਤਾਂ ਨੂੰ ਤੂੰ ਸਿੰਘਾਸਨ ਦਿਵਾਵੀਂ। ਤੇਰਾ ਨਾਮ ਲੈ ਜੋ ਉੱਠਦਾ, ਉਹ ਕਦੇ ਨਾ ਦੁਖੀ ਰਹਿ ਮੁੜਦਾ। ਤੇਰੀ ਜੋਤ ਅਗੰਮ ਅਪਾਰਾ, ਜਗ ਮਾਂ ਤੂੰ ਨਿਰਮਲ ਤਾਰਾ। ਜਿੱਥੈ ਤੂੰ ਪ੍ਰਸੰਨ ਹੋਈ ਮਾਂ, ਉਥੇ ਭਗਤਾਂ ਦੇ ਫੂਲ ਖਿੜਾ। ਘਰ ਘਰ ਸੁਖ ਦੀ ਲਹਿਰ ਚੱਲੈ, ਸੋਨਾ ਚਾਂਦੀ ਵਰਸੈ ਭੱਲੈ। ਕੋਈ ਮੰਗੈ ਧਨ, ਕੋਈ ਸੰਤਾਨ, ਸਭਨ ਮਿਲੈ ਤੇਰਾ ਪਰਵਾਨ। ਤੂੰ ਦਇਆਲ ਤੇ ਅਤ ਸੁਹਾਵਣੀ, ਸੋਨੇ ਵਰਗੀ ਰੂਪ ਨਿਰਾਵਣੀ। ਜਾਗੇ ਜਿਹੜਾ ਰਾਤ ਧਿਆਵੇ, ਲਕਸ਼ਮੀ ਨਾਮ ਅਰਦਾਸ ਬਨਾਵੇ। ਉਸ ਦੇ ਘਰ ਜੋਤ ਜਗਾਵੇ, ਧਨ ਦਾ ਸਾਗਰ ਆਪ ਉਪਾਵੇ। ਤੂੰ ਹੀ ਕਿਰਪਾ ਕਰਦੀ ਮਾਤ ਸੁਹਾਈ, ਤੂੰ ਰਖਵਾਲੀ ਭਗਤਨ ਦੀ ਮਾਈ। ਕੋਈ ਮੰਗੇ ਪਾਲੇ ਪ੍ਰੇਮ, ਤੂੰ ਦੇਵੇ 10 ਗੁਣਾ ਤੁਰੰਤ ਨੇਮ। ਸੰਤ ਜਨਾਂ ਦੇ ਚਰਨ ਤੂੰ ਧੋਵੇ, ਉਹਨਾਂ ਦੀ ਸੰਗਤ ਮਹਿਮਾ ਜੋਵੇ। ਜਿੱਥੇ ਨਾਮ ਤੇਰਾ ਗਾਇਆ ਜਾਵੇ, ਉਥੈ ਦੁੱਖ ਕਦੇ ਨਾ ਆਵੇ। ਧਨ ਤੇਰੇ ਦਰ ਤੇ ਰਹੇ ਬਹਾਰਾ, ਕੋਈ ਨਾ ਰਹੇ ਉਜਾੜ ਅਵਾਰਾ। ਲਕਸ਼ਮੀ ਮਾਂ ਜੱਗ ਦੀ ਥੰਮ ਹੈ, ਭਗਤਾਂ ਦੀ ਤੂੰ ਸੱਚੀ ਦਮ ਹੈ। ਸੱਚ ਤੇਰਾ ਦਰ, ਸੱਚ ਤੇਰਾ ਨਾਮ, ਸੱਚੇ ਭਗਤਾਂ ਨੂੰ ਕਰੇ ਪ੍ਰਵਾਨ।
ਧਨ ਕਦੇ ਘਟੇ ਨਾ ਤੇਰੇ ਸਿਮਰਨ ਨਾਲ, ਜਗ ਤਰੇ ਤੇਰੇ ਨਾਮ ਦੀ ਚਾਲ। ਸੋਨਾ ਚਾਂਦੀ ਤੂੰ ਆਪ ਵਿਠਾਈ, ਜਿਹੜਾ ਤੈਨੂੰ ਬੁਲਾਵੇ ਮਾਈ। ਤੇਰੇ ਦਰ ਤੇ ਨਿਰਭਉ ਹੋਈਐ, ਭਗਤਾਂ ਦਾ ਧਨ ਤੂੰ ਦੋ ਹੋਈਐ। ਜੋ ਜੋ ਮੰਗੈ ਸੋ ਸੋ ਪਾਵੈ, ਤੇਰੀ ਕਿਰਪਾ ਸਭ ਦਿਲ ਸੁਖਾਵੈ। ਕਦੇ ਨਾ ਘਾਟ ਤੈਥੋਂ ਆਵੇ, ਜਿਹੜਾ ਸਿਮਰੈ ਉਹ ਤਰ ਜਾਵੇ। ਧਨ ਦੀ ਸਾਗਰ ਤੂੰ ਅਤ ਡੂੰਗੀ, ਮਿਟਾ ਦੁੱਖਾਂ ਦੀ ਜਾਲੀ ਲੂੰਗੀ। ਜਿਸ ਘਰ ਆਵੇ ਤੇਰੀ ਜੋਤ, ਉਥੇ ਸਦਾ ਰਹੇ ਸੁਖ ਮੋਤ। ਧੰਨ ਧੰਨ ਮਾਤਾ ਲਕਸ਼ਮੀ ਰਾਣੀ, ਭਗਤ ਜਨਾਂ ਦੀ ਤੂੰ ਦਿਲ ਦੀ ਜਾਨੀ। ਧਨ ਦੀ ਵਰਖਾ ਤੂੰ ਕਰਦੀ ਮਾਂ, ਸੋਨਾ ਚਾਂਦੀ ਲਿਆਵੇ ਘਰਾਂ। ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ। ਤੂੰ ਕਰਮੀ ਕਰੇ ਸਭ ਕੁਝ ਸਾਰਾ, ਤੂੰ ਹੀ ਹੈ ਦੁਨੀਆ ਦਾ ਤਾਰਾ। ਸਦਕਾ ਤੇਰੇ ਨਾਮ ਦਾ ਹੋਈਏ, ਭਗਤੀ ਰਾਹੀ ਤੈਨੂੰ ਪਾਈਏ।